ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬ੍ਰੈਡ ਦੇ ਗੁਲਾਬ ਜਾਮਣ ਬਣਾਵਾਂਗੇ। ਬ੍ਰੈਡ ਦੇ ਗੁਲਾਬ ਜਾਮਣ ਬਣਾਉਣ ਦੇ ਲਈ ਇੱਥੇ ਮੈਂ ਬ੍ਰੈਡ ਲਏ ਨੇ ਇੱਕ ਪੈਕੇਟ। ਹੁਣ ਆਪਾਂ ਬ੍ਰੈਡ ਦੇ ਬਰਾਊਨ ਪਾਰਟ ਨੂੰ ਵੱਖ ਕਰ ਲਵਾਂਗੇ। ਵੈਸੇ ਮਿਠਾਈ ਤਾਂ ਆਪਾਂ ਖਾਂਦੇ ਤੇ ਬਣਾਉਂਦੇ ਰਹਿੰਦੇ ਹੀ ਹਾਂ ਜੀ, ਪਰ ਅੱਜ ਆਪਾਂ ਘਰ ਵਿੱਚ ਵੇਖ ਲੈਣਾ ਇਹ ਮਿਠਾਈ ਕਿਵੇਂ ਬਣਦੀ ਹੈ। ਇਹ ਗੁਲਾਬ ਜਾਮੁਨ ਬਹੁਤ ਟੇਸਟੀ ਤੇ ਈਜ਼ੀ ਬਣ ਕੇ ਤਿਆਰ ਹੁੰਦੇ ਨੇ ਜੀ। ਬ੍ਰੈਡਾਂ ਦੇ ਬਰਾਊਨ ਪਾਰਟ ਨੂੰ ਵੀ ਆਪਾਂ ਵੇਸਟ ਨਹੀਂ ਕਰਾਂਗੇ ਜੀ, ਇਸ ਦਾ ਆਪਾਂ ਬ੍ਰੈਡ ਕਰਮ ਬਣਾ ਲਵਾਂਗੇ। ਇਸ ਤਰੀਕੇ ਨਾਲ ਸਾਰੇ ਬ੍ਰੈਡਾਂ ਨੂੰ ਕੱਟ ਲਵਾਂਗੇ। ਹੁਣ ਮੈਂ ਇੱਥੇ ਸਾਰੇ ਬ੍ਰੈਡਾਂ ਨੂੰ ਕੱਟ ਕੇ ਤਿਆਰ ਕਰ ਲਿਆ ਹੈ। ਬ੍ਰੈਡ ਦੇ ਬਰਾਊਨ ਪਾਰਟ ਨੂੰ ਵੀ ਆਪਾਂ ਵੇਸਟ ਨਹੀਂ ਕਰਾਂਗੇ ਜੀ। ਅਗਲੀ ਵੀਡੀਓ ਦੇ ਵਿੱਚ ਆਪਾਂ ਇਸ ਦੀ ਵੀ ਕੋਈ ਰੈਸਪੀ ਬਣਾਵਾਂਗੇ। ਹੁਣ ਆਪਾਂ ਜੋ ਬ੍ਰੈਡ ਕੱਟ ਕੇ ਤਿਆਰ ਕੀਤੇ ਸੀ, ਉਹਨਾਂ ਨੂੰ ਪੀਸ ਲਵਾਂਗੇ। ਬ੍ਰੈਡਾਂ ਨੂੰ ਅੱਧਾ ਕੁ ਪੀਸਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਮਲਾਈ ਐਡ ਕਰਾਂਗੇ ਜੀ। ਵਾਰੀ-ਵਾਰੀ ਕਰਕੇ ਮਲਾਈ ਐਡ ਕਰ ਲਵਾਂਗੇ। ਜੋ ਵੀ ਆਪਾਂ ਮਲਾਈ ਜਾਂ ਦੁੱਧ ਲਵਾਂਗੇ ਜੀ, ਇਹ ਤਾਜ਼ਾ ਤੇ ਫਰੈਸ਼ ਹੋਣਾ ਚਾਹੀਦਾ। ਦੁੱਧ ਬੋਇਲ ਕੀਤਾ ਹੋਣਾ ਚਾਹੀਦਾ, ਮਲਾਈ ਬੇਹੀ ਨਹੀਂ ਹੋਣੀ ਚਾਹੀਦੀ। ਮੈਂ ਇੱਥੇ ਬ੍ਰੈਡਾਂ ਦੇ ਵਿੱਚ ਗਾੜ੍ਹੀ ਮਲਾਈ ਪਾਈ ਹੈ ਜੀ। ਇੱਥੇ ਆਪਾਂ ਸੱਤ ਚਮਚੇ ਮਲਾਈ ਪਾਈ ਹੈ। ਮਲਾਈ ਪਾਉਣ ਤੋਂ ਬਾਅਦ ਪੀਸ ਲਵਾਂਗੇ ਬ੍ਰੈਡਾਂ ਨੂੰ। ਹੁਣ ਆਪਾਂ ਬ੍ਰੈਡਾਂ ਨੂੰ ਦੁਬਾਰਾ ਤੋਂ ਪੀਸ ਲਵਾਂਗੇ ਚੰਗੀ ਤਰ੍ਹਾਂ। ਬ੍ਰੈਡ ਇਸ ਤਰੀਕੇ ਨਾਲ ਪਿਸ ਕੇ ਤਿਆਰ ਹੋ ਚੁੱਕੇ ਨੇ। ਇਸ ਤਰੀਕੇ ਨਾਲ ਆਪਾਂ ਹੱਥ ਨਾਲ ਇਸ ਨੂੰ ਦੇਖਾਂਗੇ ਤੇ ਚੰਗੀ ਤਰ੍ਹਾਂ ਵੱਜ ਰਹੇ ਨੇ, ਇਸ ਦੇ ਬਾਲਸ ਬਣ ਰਹੇ ਨੇ। ਹੁਣ ਪੀਸੇ ਹੋਏ ਬ੍ਰੈਡਾਂ ਨੂੰ ਪਲੇਟ ਵਿੱਚ ਕੱਢ ਲਵਾਂਗੇ। ਹੁਣ ਬ੍ਰੈਡਾਂ ਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਲਵਾਂਗੇ।
ਚੰਗੀ ਤਰ੍ਹਾਂ ਮਸਲਣ ਤੋਂ ਬਾਅਦ ਬ੍ਰੈਡਾਂ ਦੇ ਵਿੱਚ ਚਾਰ ਚਮਚ ਮੈਦਾ ਪਾਵਾਂਗੇ। ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾਵਾਂਗੇ। ਦੁੱਧ ਪਾ ਕੇ ਆਟਾ ਗੁੰਨ ਲਵਾਂਗੇ ਇਸ ਦਾ। ਇੱਕ ਆਟੇ ਦੀ ਤਰ੍ਹਾਂ ਇਸ ਨੂੰ ਤਿਆਰ ਕਰ ਲਵਾਂਗੇ। ਨਾਲ ਨਾਲ ਥੋੜ੍ਹਾ ਥੋੜ੍ਹਾ ਦੁੱਧ ਪਾ ਲਵਾਂਗੇ। ਆਟਾ ਨਾ ਜ਼ਿਆਦਾ ਸਖਤ ਰੱਖਾਂਗੇ ਤੇ ਨਾ ਜ਼ਿਆਦਾ ਨਰਮ ਰੱਖਾਂਗੇ। ਜੇ ਆਪਾਂ ਆਟਾ ਸਖਤ ਰੱਖਾਂਗੇ ਤਾਂ ਗੁਲਾਬ ਜਾਮਣਾਂ ਦੇ ਵਿੱਚ ਕਰੈਕਸ ਆ ਜਾਣਗੇ ਜੀ, ਜਦੋਂ ਆਪਾਂ ਫਰਾਈ ਕਰਾਂਗੇ। ਫਿਰ ਫਰਾਈ ਕਰਨ ਵੇਲੇ ਬਿਖਰ ਜਾਣਗੀਆਂ ਤੇਲ ਦੇ ਵਿੱਚ ਕਰੈਕਸ ਹੋਣ ਕਰਕੇ। ਇਸ ਤਰੀਕੇ ਨਾਲ ਹਥੇਲੀ ਨਾਲ ਮਸਲ ਮਸਲ ਕੇ ਆਟਾ ਤਿਆਰ ਕਰ ਲਵਾਂਗੇ। ਗੁਲਾਬ ਜਾਮਣਾਂ ਵਾਲਾ ਆਟਾ ਨਰਮ ਰਹੇ ਤੇ ਗੁਲਾਬ ਜਾਮੁਨ ਵਿੱਚ ਕੋਈ ਕਰੈਕਸ ਨਾ ਪਵੇ, ਇਸ ਦੇ ਲਈ ਆਪਾਂ ਥੋੜ੍ਹਾ ਜਿਹਾ ਘਿਓ ਪਾਵਾਂਗੇ। ਇੱਥੇ ਮੈਂ ਇੱਕ ਚਮਚ ਦੇਸੀ ਘਿਓ ਪਾਇਆ ਹੈ। ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਮਸਲ ਕੇ ਆਟਾ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਆਟਾ ਗੁੰਨਣ ਤੋਂ ਬਾਅਦ ਵੀਹ ਮਿੰਟਾਂ ਦੇ ਲਈ ਆਟੇ ਨੂੰ ਢੱਕ ਕੇ ਰੱਖ ਦੇਵਾਂਗੇ ਕਿਚਨ ਟਾਵਲ ਨਾਲ। ਵੀਹ ਮਿੰਟਾਂ ਬਾਅਦ ਦੁਬਾਰਾ ਵੇਖਾਂਗੇ। ਵੀਹ ਮਿੰਟਾਂ ਬਾਅਦ ਦੁਬਾਰਾ ਤੋਂ ਗੁੰਨ ਕੇ ਆਟੇ ਦੇ ਬਾਲਸ ਬਣਾ ਲਵਾਂਗੇ। ਇਸ ਤਰੀਕੇ ਨਾਲ ਗੋਲ-ਗੋਲ ਬਾਲਸ ਬਣਾਵਾਂਗੇ ਜੀ। ਬਾਲਸ ਦੇ ਵਿੱਚ ਕਰੈਕ ਨਹੀਂ ਹੋਣੇ ਚਾਹੀਦੇ। ਇਸ ਤਰੀਕੇ ਨਾਲ ਗੋਲ-ਗੋਲ ਘੁਮਾ ਲਵਾਂਗੇ ਤੇ ਇਸ ਤਰੀਕੇ ਨਾਲ ਬਾਲਸ ਬਣ ਕੇ ਤਿਆਰ ਹੋ ਜਾਣਗੀਆਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹੁਣ ਇਸ ਤਰੀਕੇ ਨਾਲ ਮੈਂ ਕਾਫੀ ਸਾਰੇ ਬਾਲਸ ਬਣਾ ਕੇ ਤਿਆਰ ਕਰ ਲਵਾਂਗੀ। ਮੈਂ ਇਸ ਤਰੀਕੇ ਨਾਲ ਕਾਫੀ ਸਾਰੇ ਬਾਲਸ ਤਿਆਰ ਕਰ ਲਏ ਹਨ। ਇੱਥੇ ਮੈਂ ਬਾਲਸ ਬਣਾਉਣ ਤੋਂ ਪਹਿਲਾਂ ਚਾਸ਼ਨੀ ਤਿਆਰ ਕਰ ਲਈ ਸੀ। ਚਾਸ਼ਨੀ ਬਣਾਉਣ ਦੇ ਲਈ ਮੈਂ ਇੱਕ ਫਰਾਈ ਪੈਨ ਦੇ ਵਿੱਚ ਡੇਢ ਕੌਲੀ ਪਾਣੀ ਲਿਆ ਹੈ। ਹੁਣ ਪਾਣੀ ਦੇ ਵਿੱਚ ਇੱਕ ਕੌਲੀ ਖੰਡ ਪਾਵਾਂਗੇ। ਜਿਸ ਕੌਲੀ ਦੇ ਨਾਲ ਆਪਾਂ ਡੇਢ ਕੌਲੀ ਪਾਣੀ ਲਿਆ ਸੀ ਜੀ, ਉਸੇ ਕੌਲੀ ਦੇ ਨਾਲ ਇੱਕ ਕੌਲੀ ਖੰਡ ਪਾਵਾਂਗੇ ਤੇ ਇਸ ਦੀ ਇੱਕ ਚਾਸ਼ਨੀ ਤਿਆਰ ਕਰ ਲਵਾਂਗੇ। ਇੱਥੇ ਮੈਂ ਛੇ ਹਰੀਆਂ ਇਲਾਇਚੀਆਂ ਲਈਆਂ ਸੀ ਜੀ। ਇਲਾਇਚੀਆਂ ਨੂੰ ਇਸ ਤਰੀਕੇ ਨਾਲ ਤੋੜ ਕੇ ਵਿੱਚ ਪਾਇਆ ਹੈ ਮੈਂ। ਆਪਾਂ ਇਲਾਇਚੀ ਪਾਊਡਰ ਵੀ ਲੈ ਸਕਦੇ ਹਾਂ ਜੀ। ਥੋੜ੍ਹਾ ਜਿਹਾ ਕੇਸਰ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੇ ਇਸ ਦੀ ਇੱਕ ਤਾਰ ਦੀ ਚਾਸ਼ਨੀ ਤਿਆਰ ਕਰ ਲਵਾਂਗੇ। ਜੇ ਆਪਾਂ ਇੱਕ ਤਾਰ ਦੀ ਚਾਸ਼ਨੀ ਨਾ ਬਣਾਉਣੀ ਹੋਵੇ ਤਾਂ ਆਪਾਂ ਇਸ ਨੂੰ ਸ਼ਹਿਦ ਵਰਗਾ ਗਾੜ੍ਹਾ ਕਰ ਲਵਾਂਗੇ ਜੀ। ਇੱਥੇ ਮੈਂ ਥੋੜ੍ਹਾ ਜਿਹਾ ਫੂਡ ਕਲਰ ਪਾਵਾਂਗੀ। ਜੇਕਰ ਆਪਾਂ ਪਾਉਣਾ ਹੋਵੇ ਤਾਂ ਆਪਾਂ ਫੂਡ ਕਲਰ ਪਾ ਸਕਦੇ ਹਾਂ ਜੀ, ਨਹੀਂ ਆਪਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹਾਂ, ਪਰ ਇਸ ਨੂੰ ਪਾਉਣ ਦੇ ਨਾਲ ਬਹੁਤ ਵਧੀਆ ਕਲਰ ਆਏਗਾ। ਇਸ ਤਰੀਕੇ ਨਾਲ ਇਸ ਦੀ ਇੱਕ ਤਾਰ ਦੀ ਚਾਸ਼ਨੀ ਤਿਆਰ ਕਰ ਲਵਾਂਗੇ। ਇੱਕ ਤਾਰ ਦੀ ਚਾਸ਼ਨੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਗੁਲਾਬ ਜਾਮੁਨ ਫਰਾਈ ਕਰ ਲਵਾਂਗੇ। ਇੱਥੇ ਜੋ ਆਪਾਂ ਬਾਲਸ ਬਣਾ ਕੇ ਰੱਖੀਆਂ ਸੀ, ਉਹ ਬਾਲਸ ਪਾਵਾਂਗੇ ਤੇਲ ਦੇ ਵਿੱਚ ਤੇ ਸਾਰੇ ਬਾਲਸ ਨੂੰ ਫਰਾਈ ਕਰ ਲਵਾਂਗੇ। ਇਸ ਤਰੀਕੇ ਨਾਲ ਮੈਂ ਸਾਰੀ ਬਾਲਸ ਨੂੰ ਈਜ਼ੀਲੀ ਇੱਕੋ ਵਾਰੀ ਵਿੱਚ ਹੀ ਫਰਾਈ ਕਰ ਲਵਾਂਗੀ ਤੇ ਨਾਲ ਨਾਲ ਹੀ ਹਿਲਾਉਂਦੇ ਰਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਹੋਣ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਹਾਨੂੰ ਸਾਡੀ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰਿਓ ਜੀ। ਅਸੀਂ ਬੜੀ ਮਿਹਨਤ ਕਰਕੇ ਵੀਡੀਓ ਬਣਾਉਂਦੇ ਹਾਂ, ਤੁਸੀਂ ਪਲੀਜ਼ ਲਾਈਕ ਸ਼ੇਅਰ ਕਰਿਆ ਕਰੋ ਜੀ। ਤੁਸੀਂ ਵੀ ਇਸ ਤਰੀਕੇ ਨਾਲ ਗੁਲਾਬ ਜਾਮੁਨ ਬਣਾ ਕੇ ਦੇਖਿਓ ਜੀ, ਇਹ ਗੁਲਾਬ ਜਾਮੁਨ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਇਸ ਤਰੀਕੇ ਨਾਲ ਹਲਕਾ ਹਲਕਾ ਤੇਲ ਪਾਉਂਦੇ ਰਵਾਂਗੇ ਗੁਲਾਬ ਜਾਮੁਨ ਉੱਪਰ। ਦੇਖੋ ਜੀ, ਜਿਸ ਤਰੀਕੇ ਨਾਲ ਮੈਂ ਗੁਲਾਬ ਜਾਮੁਨਾਂ ਨੂੰ ਹਿਲਾ ਰਹੀ ਹਾਂ, ਇਹ ਬਿਲਕੁਲ ਤੇਲ ਦੇ ਵਿੱਚ ਨਹੀਂ ਬਿਖਰ ਰਹੀਆਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਕਿਉਂਕਿ ਅਸੀਂ ਆਪਣੇ ਚੈਨਲ 'ਤੇ ਰੋਜ਼-ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ। ਹੁਣ ਗੁਲਾਬ ਜਾਮਣ ਗੋਲਡਨ ਬਰਾਊਨ ਹੋ ਚੁੱਕੇ ਨੇ, ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ।
ਦੇਖੋ ਜੀ, ਗੁਲਾਬ ਜਾਮੁਨ ਉੱਪਰ ਕਿੰਨਾ ਵਧੀਆ ਕਲਰ ਆ ਰਿਹਾ ਹੈ। ਹੁਣ ਸਾਰੇ ਗੁਲਾਬ ਜਾਮੁਨ ਫਰਾਈ ਹੋ ਚੁੱਕੇ ਨੇ, ਆਪਾਂ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਪਾ ਲਵਾਂਗੇ ਕੱਢ ਕੇ। ਚਾਸ਼ਨੀ ਦੇ ਵਿੱਚ ਗੁਲਾਬ ਜਾਮੁਨ ਪਾਵਾਂਗੇ। ਇੱਥੇ ਮੈਂ ਚਾਸ਼ਨੀ ਬੰਦ ਗੈਸ ਤੇ ਰੱਖੀ ਹੈ ਜੀ। ਹੁਣ ਆਪਾਂ ਗੁਲਾਬ ਜਾਮੁਨ ਨੂੰ ਇੱਕ ਘੰਟੇ ਦੇ ਲਈ ਢੱਕ ਕੇ ਰੱਖ ਦੇਵਾਂਗੇ ਜੀ ਇਸ ਦੇ ਵਿੱਚ, ਤਾਂ ਕਿ ਚਾਸ਼ਨੀ ਚੰਗੀ ਤਰ੍ਹਾਂ ਰਚ ਜਾਵੇ, ਤੇ ਇੱਕ ਬਾਉਲ ਦੇ ਵਿੱਚ ਸਰਵ ਕਰ ਲਵਾਂਗੇ ਇੱਕ ਘੰਟੇ ਬਾਅਦ ਗੁਲਾਬ ਜਾਮੁਨ ਨੂੰ। ਦੇਖੋ ਜੀ, ਇਸ ਤਰੀਕੇ ਦੇ ਗੁਲਾਬ ਜਾਮੁਨ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਵੀ ਇਸ ਤਰੀਕੇ ਨਾਲ ਗੁਲਾਬ ਜਾਮੁਨ ਬਣਾ ਕੇ ਦੇਖਿਓ ਜੀ, ਇਹ ਗੁਲਾਬ ਜਾਮੁਨ ਬਹੁਤ ਟੇਸਟੀ ਤੇ ਈਜ਼ੀ ਬਣ ਕੇ ਤਿਆਰ ਹੁੰਦੇ ਨੇ। ਹੁਣ ਥੋੜ੍ਹਾ ਜਿਹਾ ਪਿਸਤਾ ਪਾਵਾਂਗੇ ਗੁਲਾਬ ਜਾਮੁਨ ਉੱਪਰ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।